ਹੁਣ 11:30 ਹੋ ਗਏ ਆ ਤੇ ਆਪਾਂ ਕਰਨ ਲੱਗੇ ਵਲੌਗ ਸਟਾਰਟ।
ਅੱਜ ਲੇਟ ਹੋ ਗਏ ਅਸੀਂ।
ਅੱਜ ਆਪਾਂ ਲੇਟ ਹੋ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਸਾਨੂੰ ਚੇਤਾ ਭੁੱਲ ਗਿਆ ਵਲੌਗ ਬਣਾਉਣ ਦਾ।
ਸਵੇਰੇ ਸਵੇਰੇ।
ਤੇ ਅਸੀਂ ਪਹਿਲਾਂ ਨਾਸ਼ਤਾ ਕਰ ਲਿਆ ਸਾਰਿਆਂ ਨੇ, ਨਾਸ਼ਤਾ ਕਰਕੇ ਸਾਰੇ ਆਪੋ ਆਪਣੇ ਕੰਮਾਂ ਤੇ ਚੱਲ ਗਏ ਆ। ਕੰਮ ਸਾਰਾ ਹੋ ਗਿਆ ਆ, ਪਲਕ ਉੱਠੀ ਆ ਹੁਣ। ਕਹਿੰਦੀ ਕਿ ਮੈਂ ਹੁਣ ਖਾਣੀ ਆ ਰੋਟੀ ਤੇ ਇਹਨੂੰ ਲੱਗੀ ਆ ਸਿੰਪਲ ਪਰੌਂਠੀ ਬਣਾ ਕੇ ਦੇਣ।
ਅਚਾਰ।
ਉਧਰ ਚਾਹ ਬਣ ਗਈ ਆ।
ਉਧਰ ਬਣ ਗਈ।
ਕੰਮ ਵਾਲੀ ਆਂਟੀ ਹਲੇ ਆਈ ਨਹੀਂ ਹੈਗੀ, ਤੈਨੂੰ ਰੋਟੀ ਬਣਾ ਕੇ ਦੇਗੀ। ਫਿਰ ਦੇਖਦੇ ਆ ਦੁਪਹਿਰ ਦਾ ਕੀ ਬਣਦਾ ਆ ਦਾਲ ਸਬਜ਼ੀ ਦਾ। ਸਾਡੇ ਕੋਲੋਂ ਸਵੇਰੇ ਸਵੇਰੇ ਵਲੌਗ ਬਣਿਆ ਨਹੀਂ ਹੈਗਾ।
ਹਾਂ।
ਇੱਕ ਅੱਜ ਸਵੇਰ ਦਾ ਮੀਂਹ ਲੱਗਾ ਹੋਇਆ, ਦਿਖਾ ਬਾਹਰ ਮੌਸਮ ਜਾ ਕੇ।
ਅੱਜ ਮੀਂਹ ਪੈਣਾ ਹੁੰਦਾ ਤੇ ਕਿੱਦਾਂ?
ਵਧੀਆ ਠੀਕ ਆ,
ਹੁਣ ਤਾਂ ਹਟ ਗਿਆ ਮੀਂਹ।
ਮੀਂਹ ਤਾਂ ਹਟਿਆ ਆ ਤਾਂ ਹੁਣ।
ਹਾਏ ਹਾਏ, ਪਤਾ ਨਹੀਂ ਮਾੜਾ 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 ਵਹੀ ਜਾਂਦਾ, ਵਹੀ ਜਾਂਦਾ, ਮਾੜਾ ਮਾੜਾ ਪੈਂਦਾ ਤੇ ਉਹ ਕਿੰਨਾ ਗੰਦ ਪਾਇਆ ਮੀਂਹ ਨੇ ਗਲੀਆਂ 'ਚ। ਦਾਦੀ ਲਾ ਲਓ। ਲੱਗ ਗਿਆ। ਪਤਾ ਨਹੀਂ ਯਾਰ, ਮਾੜਾ ਮਾੜਾ ਵੀ ਪਈ ਜਾਂਦਾ ਆ। ਮਾੜਾ ਮਾੜਾ ਵੀ ਪੈਂਦਾ ਪਿਆ।
ਚਾਹ ਵੀ ਬਣ ਗਈ ਆ ਤੇਰੀ।
ਬਣ ਗਈ ਚਾਹ।
ਮੇਰੇ ਕੋਲੋਂ ਰੋਟੀ ਲੈ ਲਾ।
1 ਵਜ ਚੱਲਾ ਤੇ ਇੱਧਰ ਦੇਖੋ ਕਿੱਦਾਂ ਆ ਗਏ, ਭਿੱਜ ਗਏ ਮੀਂਹ 'ਚ ਨਹਾ ਕੇ ਆ ਗਏ। ਕਿੱਦਾਂ ਮੰਮੀ ਫੇਰ?
ਵਧੀਆ ਵਧੀਆ, ਠੀਕ ਵਾ। ਸਫਾਈਆਂ ਸਫੂਈਆਂ ਹੋ ਗਈਆਂ ਆ ਸਾਡੀਆਂ।
ਸਫਾਈਆਂ ਹੋ ਗਈਆਂ ਤੇ ਇੱਧਰ ਦਾਦੀ ਕੀ ਕਰਦੇ ਪਏ ਆ? ਗੋਭੀ ਕੱਦੂਕਸ। ਹਾਂ, ਤੇ ਠੰਡ ਬੜੀ ਆ ਅੱਜ।
ਠੰਡ ਕੀ, ਠੰਡ ਰੋਜ਼ ਹੀ ਹੁੰਦੀ ਆ ਭੈਣਾ।
ਅੱਜ ਆ ਠੰਡ ਆ, ਦੇਖੋ ਕਿੰਨਾ ਮੀਂਹ ਤੇ ਇਹ ਮੀਂਹ 'ਚ ਭਿੱਜ ਕੇ ਆ ਗਿਆ ਆ। ਹਨਾ ਮੰਮੀ?
ਹਾਂ, ਕੀ ਵੇਚਦਾ ਨਾ ਕੁਛ ਪਾਸ ਸਬਜ਼ੀ ਵਾਲਾ ਹੈ ਨਾ ਕੋਈ ਹੈ।
ਬੁੜਾ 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 ਭਾਈ।
ਠੀਕ ਠੀਕ।
चलो, और बताओ फिर मम्मी, आज क्या बनाना है?
ਤੇ ਦੱਸੀ ਜਾਂਦੀ ਆ, ਪਰੌਂਠੇ ਖਾਣੇ ਆ ਕਿ ਨਹੀਂ ਖਾਣੇ ਹੈਗੇ?
ਗੋਭੀ ਵਾਲੇ?
ਆਹੋ।
ਹਾਂ, ਠੀਕ ਆ।
ਖਾਣੇ ਕਿ ਨਹੀਂ ਖਾਣੇ?
ਖਾਣੇ, ਖਾਣੇ ਆ।
ਫੇਰ?
ਖਾਣੇ ਆ।
ਤਾਂ ਪੁੱਛਦੀ ਆ।
ਉੱਤੇ ਪੁੱਛਦੀ ਆ।
ਹਾਂਜੀ ਭੈਣ ਜੀ, ਆ ਗਏ ਹੋ?
ਹਾਂਜੀ।
ਲਓ ਜੀ, ਗੋਭੀ ਨੂੰ ਲਾ ਲਈਏ ਇਹਦੇ ਵਿੱਚ ਤੜਕਾ ਇੱਕ ਵਾਰੀ।
ਹੈ ਤੜਕਾ?
ਇਹਦੇ ਪਰਾਂਠੇ।
ਰੋਸਟ ਕਰਨੀ ਗੋਭੀ?
ਹਾਂ, ਰੋਸਟ ਕਰ ਲਈਏ। ਆਹ ਜਵੈਣ ਤੇ ਜੀਰਾ। ਹਾਂ। ਜੀਰਾ, ਜਵੈਣ ਤੇ ਹਿੰਗ ਹੁੰਗ ਪਾ ਕੇ ਇਹਨੂੰ ਪਹਿਲਾਂ ਨਾ ਰੋਸਟ ਕਰ ਲੈਂਦੇ ਆ ਗੋਭੀ ਨੂੰ।
ਫੇਰ ਬਣਾਵਾਂਗੇ ਪਰੌਂਠੇ।
ਤੇ ਪਰੌਂਠੇ ਬਣਾਵਾਂਗੇ ਬਹੁਤ ਸੋਹਣੇ। ਜਦ ਤੱਕ ਠੰਡੀ ਹੋ ਜੂਗੀ ਨਾ, ਉਦੋਂ ਤੱਕ ਆਪਾਂ ਬਣਾਉਣੇ ਆ। ਲਓ ਜੀ, ਇੱਧਰ ਫੋਨਾਂ ਦੀ ਤਾਂ ਜਾਨ ਕੱਢੀ ਪਈ ਆ।
ਇਹ ਮੇਰੀ ਸਟੋਰੇਜ ਫੁੱਲ ਹੋ ਗਈ ਸੀਗੀ।
ਸਟੋਰੇਜ ਫੁੱਲ ਦਾ ਮਤਲਬ ਕੀ ਹੋ ਗਿਆ ਯਾਰ? 3000 ਫੋਟੋ ਥੋੜੀਆਂ ਹੁੰਦੀਆਂ ਐ।
ਤਿੰਨ ਨਹੀਂ, ਦੋ।
ਹੁਣ ਦੋ ਰਹਿ ਗਈਆਂ, 1000 ਫੋਟੋ ਡਿਲੀਟ ਕੀਤੀ ਵਿੱਚੋਂ। ਪੁੱਠੇ ਕੰਮ ਕਰਦੇ ਆ ਤੁਸੀਂ। ਐਪਲ ਦੇ ਤੁਹਾਡੇ ਫੋਨ ਵਾ, ਤਾਂ ਵੀ ਨਹੀਂ ਤੁਹਾਡੇ ਫੋਨਾਂ 'ਚ ਹੈਗਾ ਸਾਹ ਆਉਂਦਾ ਹੈਗਾ। ਤੁਹਾਡਾ ਤਾਂ ਐਂਡਰੋਇਡ ਫੋਨ ਚੰਗੇ ਆ। ਚੱਕਿਓ ਐਪਲ ਦੇ ਫੋਨਾਂ ਦੇ।
ਠੀਕ। ਆ ਕਰ ਲਈ ਤਾਂ ਰੋਸਟ।
ਇਹ ਕਰ ਰੋਸਟ, ਹੁਣ ਤੁਹਾਨੂੰ ਲੱਗੀ ਆ ਰੋਸਟ ਕਰਨ।
ਮੰਮੀ, ਆਏ ਹਾਏ, ਆਏ ਹਾਏ, ਆਏ ਹਾਏ।
ਹਾਏ ਹਾਏ।
क्या हो रहा है ਮੰਮੀ?
ਕਹਿੰਦੇ ਆ ਛੁੱਟੀਆਂ ਹੋਈਆਂ, ਜਾਨ ਖਾਧੀ ਪਈ ਆ। ਕਿਉਂ ਕੀਤੀ ਐ ਗਵਰਨਮੈਂਟ ਨੂੰ ਕਹਿਣਾ ਛੁੱਟੀਆਂ ਇਹਨਾਂ ਨੂੰ?
ਮੈਂ ਤਾਂ ਆਪ ਕਹਿੰਦੀ ਕਿਉਂ ਕੀਤੀਆਂ ਛੁੱਟੀਆਂ, ਸਕੂਲੇ 'ਚ ਮਜ਼ਾ ਆਉਂਦਾ।
ਚਲੋ ਜੀ, ਇੱਧਰ ਕਰ ਲਿਆ ਰੋਸਟ, ਇਹ ਠੰਡਾ ਹੋ ਜਾਊਗਾ, ਇਹਦੇ ਚ ਪਾਵਾਂਗੇ ਧਨੀਆ, ਮਾੜਾ ਜਿਹਾ ਹੋ ਜਾਵੇ। ਹਲੇ ਚ ਨਮਕ ਕੁਛ ਨਹੀਂ ਪਾਇਆ, ਨਾ ਮਿਰਚਾਂ ਨਾ।
चलो, अब हम दिखाते हैं बाद में।
ਮਿਰਚਾਂ ਲਿਆ ਕੱਢ ਕੇ ਫਰਿੱਜ ਵਿੱਚੋਂ ਟੋਕਰੀ ਮਿਰਚਾਂ ਵਾਲੀ।
Okay, bye.
ਲਓ ਜੀ, ਗੋਭੀ ਤਾਂ ਕਰ ਲਈ ਆ ਰੋਸਟ ਇੱਧਰ, ਠੀਕ ਆ। ਤੇ ਇੱਧਰ ਧਨੀਆ ਧੋ ਕੇ ਰੱਖ ਲਿਆ ਆ ਤੇ ਇੱਧਰ ਰੱਖੀ ਹੋਈ ਆ ਚਾਹ, ਪੀਨੇ ਆ। ਇਹਨੂੰ ਢੱਕ ਦਿੰਨੇ ਆ, ਇਹਨੂੰ ਢੱਕਦੇ ਆ ਹਾਫ ਹਾਫ ਕਰਕੇ, ਤਾਂ ਕਿ ਹੈ ਨਾ ਇੱਦਾਂ ਕਰਕੇ। ਚਲੋ ਜੀ, ਪਲਕ ਪਿੱਛੇ ਹੋ ਜਾ ਮੇਰੇ ਤੋਂ। ਚਲੋ ਜੀ, ਚਾਹ ਬਣ ਜਾਵੇ।
यार, गलती से मैं आपके पीछे पीछे आ गई।
ਹਾਂਜੀ, ਬੈਠੇ ਹੋ ਚਾਹ ਦੀ ਵੇਟ, ਪਲਾਈਏ ਚਾਹ ਵੀ। ਲਓ ਜੀ, ਟਾਈਮ ਦੇਖ ਲਓ ਜੀ, 1:30 ਤੋਂ ਉੱਪਰ ਹੀ ਹੋ ਗਿਆ, 35 ਮਿੰਟ ਹੋ ਗਏ ਆ 1 ਵੱਜ ਕੇ।
ਕਿੱਦਾਂ ਠੰਡ ਪਈ ਹੈ।
ਠੰਡ ਤਾਂ ਲੱਗਦੀ ਹੈ, ਸਾਨੂੰ ਵੀ ਲੱਗਦੀ ਆ। ਚਲੋ ਮਿਲਦੇ ਆ ਫਿਰ ਚਾਹ ਚੂ ਪੀ ਕੇ, ਲੈ ਕੇ ਆਈਏ ਚਾਹ ਪਾ ਕੇ।
ਚਾਹ ਕਿ ਚੂ?
ਚੂ ਅਸੀਂ ਪੀਂਦੇ ਨਹੀਂ ਹੈਗੇ, ਚੂ ਪੀਂਦੇ ਨਹੀਂ, ਚਾਹ ਪੀਂਦੇ ਆ ਅਸੀਂ।
ਜੀ, 3 ਵਜੇ 'ਚ 15 ਮਿੰਟ ਰਹਿ ਗਏ ਤਾਂ ਆਪਾਂ ਇਹ ਘਰੇ, ਤੇ ਇੱਧਰ ਹੋ ਰਹੀ ਹੈ ਰੋਟੀ ਪਾਣੀ ਦੀ ਤਿਆਰੀ। ਹਾਂਜੀ।
ਆਹ ਰੱਖੀ ਆ ਮੈਂ ਇੱਧਰ।
ਗੋਭੀ। ਲਓ ਜੀ, ਇੱਧਰ ਬਣਨ ਲੱਗੇ ਜੀ ਗੋਭੀ ਵਾਲੇ ਪਰੌਂਠੇ। ਪਹਿਲਾਂ ਬਣਨਗੇ ਪਲਕ ਲਈ।
ਪਲਕ ਲਈ, ਹਾਂ।
ਤੇ ਨਾਲ ਚਾਹ, ਚਾਹ ਤੁਸੀਂ ਤਾਂ ਪੀਣੀ ਨਾਲੇ।
ਚਾਹ ਅਸੀਂ ਨਹੀਂ ਪੀਣੀ, ਬਾਕੀਆਂ ਤਾਂ ਪੀਣੀ, ਹਰਮਨ ਵੀ ਲੈ ਲੈਂਦਾ ਪਰੌਂਠੀਆਂ।
ਠੀਕ ਠੀਕ, ਚਲੋ ਤੇ ਬਣਾਓ ਫਿਰ। ਮਾਤਾ ਸਾਡੇ ਕਰ ਰਹੇ ਪਾਠ। ਤੇ ਮੋਟੀ ਇੱਧਰ ਕੀ ਕਰ ਰਹੀ ਆ? ਮੋਟੀ, ਕੀ ਕਰ ਰਹੀ ਆ? ਕੁਛ ਤਾਂ ਕਰਦੀ ਪਈ ਆ।
ਉਹ ਖਿਲਾਰੇ।
ਆ ਕਿੱਦਾਂ ਖਲਾਰਾ ਪਾਇਆ ਦੇਖ, ਕਹਿੰਦੀ ਕੁਛ ਨਹੀਂ ਕਰਦੀ ਪਈ। ਜੇ ਕੁਛ ਨਹੀਂ ਕਰਦੀ ਪਈ ਤੇ ਖਲਾਰਾ ਕਿੱਦਾਂ ਪਾਇਆ ਆ? ਹੈਂ? ਬੱਤੀ ਬੰਦ ਕੀਤੀ ਹੋਈ ਸੀਗੀ।
ਨਹੀਂ, ਨਹੀਂ, ਕੁਛ ਹੋਰ। ਪਾਪਾ।
ਹਾਂ।
ਨਹੀਂ ਬੋਲਾ।
ਪਤਾ ਨਹੀਂ ਕੀ ਕਰੀ ਜਾਂਦੀ ਮੋਟੀ। ਆਨਾ ਮੁੜ ਕੇ ਮੈਂ ਜਰਾ ਕੁ। ਹਰਮਨ ਕਿੱਥੇ ਆ? ਓਕੇ, ਉਹਦਾ ਪੁੱਛਿਆ ਜੀ। ਦਹੀਂ ਤੇ ਮੱਖਣ ਵੀ ਲਿਆਂਦਾ ਸੀਗਾ।
ਮੱਖਣ ਵੀ ਫਰਿੱਜ 'ਚ ਰੱਖਿਆ ਮੱਖਣ ਰੂਬਲ।
ਫਰਿੱਜ 'ਚ ਰੱਖਤਾ ਕਹਿੰਦੇ। ਚਲੋ ਠੀਕ ਆ, ਬਣਾ ਲਓ ਫਿਰ, ਬੰਦ ਕਰਦੇ ਨਾਸ਼ਤਾ।
ਦੇਖਿਓ।
ਹਾਂ ਹਾਂ, ਦਿਖਾਓ ਜੀ। ਲਓ ਜੀ, ਇੱਧਰ ਚਾਹ ਵੀ ਹੋ ਗਈ ਆ ਰੈਡੀ ਤੇ ਪਰੌਂਠੀਆਂ ਬਣਨੀਆਂ ਹੋ ਗਈਆਂ ਸ਼ੁਰੂ। ਲਓ ਜੀ, ਇਹ ਪਹਿਲਾਂ ਕਿਹਦੀ, ਪਲਕ ਦੀ?
ਪਲਕ ਨੂੰ ਦੇ ਵੀ ਦਿੱਤੀ, ਉਹ ਲੈ ਵੀ ਗਈ।
ਦੇ ਦਿੱਤੀ ਇਹਨੂੰ?
ਹੋਰ ਕੀ, ਮੈਂ
ਬੜੀ ਫੁਰਤੀ ਪਲਕ ਦੀ। ਇੱਕ ਮਿੰਟ, ਪਹਿਲਾਂ ਮੈਂ ਮੋਟੀ ਨੂੰ ਤੇ ਦੇਖ ਕੇ ਆਵਾਂ ਯਾਰ, ਉਹ ਬੜੀ ਫੁਰਤੀ ਉਹਦੇ ਮੋਟੀ। ਤੂੰ ਮੋਟੀਏ ਬਿਨਾਂ ਦੱਸੇ ਚੱਕ ਕੇ ਲੈ ਆਈ ਹੈਂ। ਆ ਕਰਦੀ ਆ?
ਆਹੀ ਫੋਟੋ ਲੱਗਣੀ ਤੇਰੀ ਥੰਬਨੇਲ ਤੇ, ਦੇਖੀ। ਇਹੀ ਲੱਗਣੀ, ਪੱਕੀ ਗੱਲ ਆ। ਦੇਖ ਲਈਂ। ਮੈਂ ਕਿਹਾ ਤੂੰ ਫਟਾਫਟ ਚੱਕ ਕੇ ਲਿਆ ਗਈ ਹੈਂ। ਲਓ ਜੀ, ਇੱਧਰ ਹੁਣ ਇਹ ਹੋ ਗਈ ਹੈ ਮੰਮੀ ਦੀ। ਚਲੋ ਠੀਕ ਹੈ ਜੀ, ਮੇਰੀਆਂ ਪਕਾ ਕੇ ਨਾ ਪਹਿਲਾਂ ਦੋ ਤਿੰਨ ਰੋਟੀਆਂ ਸਾਈਡ ਤੇ ਰੱਖ ਦਿਓ, ਠੰਡੀਆਂ ਹੋ ਜਾਣ, ਮੈਂ ਐਂਡ 'ਚ ਖਾਣੀਆਂ ਜਦੋਂ ਸਾਰੀਆਂ ਪੱਕੀਆਂ।
ਸਾਰਿਆਂ ਨੂੰ ਗਰਮ ਗਰਮ ਖਵਾ ਦੇਣੀ, ਆਪਾਂ ਬਾਅਦ ਚ ਖਾਵਾਂਗੇ।
ਹਾਂ, ਮੈਂ ਠੰਡੀ ਖਾਣੀ ਆ। ਚਲੋ, ਤੇ ਉਹ ਮੇਰੀਆਂ ਪਹਿਲਾਂ ਸਟਾਰਟਿੰਗ ਵਾਲੀਆਂ ਤਿੰਨ ਰੱਖ ਲਈਂ ਨਾ, ਤੇ ਤੂੰ ਆਪਣੀਆਂ ਐਂਡ ਵਾਲੀਆਂ ਤਿੰਨ ਲਾ ਲਈਂ, ਫਿਰ ਠੰਡੀਆਂ ਹੋ ਜਾਊ, ਗਵਲੀਆਂ ਇਹਨਾਂ ਨੂੰ ਦੇ ਦੇ ਸਾਰਿਆਂ ਨੂੰ। ਲਓ ਜੀ ਮਾਤਾ, ਖਾਓ ਤੁਸੀਂ ਵੀ ਗਰਮਾ ਗਰਮ। ਆਣ ਲੱਗੀ ਤੁਹਾਡੀ ਵੀ। ਹਾਂਜੀ ਮਾਤਾ, ਕਿੱਦਾਂ ਦੀ ਲੱਗੀਆਂ? ਅੱਜ ਤੁਹਾਨੂੰ ਗਰਮਾ ਗਰਮ ਖਵਾਈਆਂ ਹਨਾ, ਮੰਮੀ ਨੂੰ ਅੱਜ ਗਰਮਾ ਗਰਮ ਖਵਾਈ ਹੈ। ਤੇ ਹੁਣ ਕਿਹਦੀ ਵਾਰੀ ਆ?
ਹੁਣ ਜਿਹੜਾ ਮਰਜ਼ੀ ਖਾਓ, ਬਣਾ ਕੇ ਰੱਖੀ ਆ, ਹਰਮਨ ਨੂੰ ਦੇ ਦੇਣੀ ਆ।
ਹਰਮਨ ਨੂੰ ਦੇ ਦੇ ਉਹ, ਤੇ ਰੂਬਲ ਖਾਵੇ। ਹਾਂ, ਲੈ ਆਂਦਾ ਆ, ਲੈ ਆਇਆ ਮੱਖਣ ਮੈਂ। ਮਾਮਾ ਜੇ ਲਿਆਉਣਾ ਸੀਗਾ ਤੇ ਪਹਿਲਾਂ ਜਾਂਦਾ। ਨਹੀਂ ਨਹੀਂ, ਪਹਿਲਾਂ ਮੈਨੂੰ ਇੱਕ ਗੱਲ ਦੱਸ ਵੀ ਆ ਹੁਣ ਤੂੰ ਰੋਟੀ ਖਾਂਦਾ ਕਿ ਹੁਣ ਮੱਖਣ ਲੈਣ ਜਾਂਦਾ? ਪਹਿਲਾਂ ਲੈ ਕੇ ਆਉਣਾ ਚਾਹੀਦਾ ਸੀ ਤੈਨੂੰ। ਦਿਮਾਗ 'ਚ ਨਹੀਂ ਸੀ ਤੇਰੇ, ਖਾਣ ਲੱਗੇ ਤੇਰੇ ਦਿਮਾਗ 'ਚ ਆ ਜਾਂਦਾ। ਚਲੋ ਦਿਓ ਇਹਨਾਂ ਨੂੰ ਵੀ ਦੋਨਾਂ ਜਣੀਆਂ ਨੂੰ, ਤੇ ਇਹ ਵੀ ਖਾਣ ਤੇ ਫਿਰ ਉਸ ਤੋਂ ਬਾਅਦ ਆਪਾਂ ਖਾਂਦੇ ਆ। ਲਓ ਜੀ, ਆ ਜਾਓ ਜਿੰਨੇ ਖਾਣੀਆਂ ਗਰਮ ਗਰਮ।
ਖਾਇਆ ਕਰੋ, ਮੈਂ ਲਾਸਟ ਵਿੱਚ ਖਾਊਂਗੀ।
ਹੋ ਗਏ ਸਾਰੇ ਜਣੇ ਕੰਪਲੀਟ?
ਉਹ ਠੰਡੀ ਰੱਖੀ ਆ।
ਬਸ ਠੀਕ।
ਮੈਂ ਗਰਮ ਗਰਮ ਦੇ ਦੇਣੀ।
ਲਓ ਜੀ, ਇੱਧਰ ਇਹ ਵੀ ਦੋਨੋਂ ਜਣੇ ਲੱਗ ਪਏ ਆ ਜੀ। ਹਾਂਜੀ, ਕਿੱਦਾਂ ਦੀਆਂ ਖਾਧੀਆਂ ਅਜੇ ਕਿ ਨਹੀਂ? ਹਾਂ ਬਈ, ਸਵਾਦ ਤਾਂ ਹੋਣੀਆਂ ਹੀ ਆ, ਸਵਾਦ ਹੀ ਹੋਣੀਆਂ ਦਾ ਕੀ ਮਤਲਬ ਹੋਇਆ, ਸਵਾਦ ਹੀ ਆ। ਖਾਓ, ਚਲੋ।
ਮੇਰੀ ਪਰੌਂਠ ਵੱਡੀ ਵੱਡੀ। ਮੈਂ ਵੱਡੀਆਂ, ਮੈਨੂੰ ਜਦੋਂ ਮੈਂ ਜਲੰਧਰ ਦੀਦੀ ਕੇ ਹੁੰਦੀ ਸੀਗੀ ਨਾ, ਦੀਦੀ ਉਹਨਾਂ ਦੇ ਨਾ ਉੱਥੇ ਦੁਕਾਨ ਦੇ ਉੱਤੇ ਨਾ ਇੱਕ ਮੁੰਡਾ ਭੋਗਪੁਰ ਦਾ ਕੰਮ ਕਰਦਾ ਹੁੰਦਾ ਸੀਗਾ।
ਲਓ ਜੀ, ਹੁਣ ਇਦਾਂ ਕਰ, ਆਪਣੀਆਂ ਲਾ ਲਾ।
ਉਹਨੇ ਕਹਿਣਾ, "ਭੈਣ ਜੀ, ਤੁਸੀਂ ਨਾ ਤਵੇ ਜਿੱਡੀ ਪਰੌਂਠੀ ਬਣਾਉਂਦੇ ਆ।" ਕਹਿੰਦਾ, ਇੱਕ ਖਾ ਕੇ ਰੱਜ ਜਾਂਦੇ, ਪਤਲਾ ਜਿਹਾ ਹੁੰਦਾ ਸੀ ਹਰਮਨ ਵਰਗਾ। ਕਹਿੰਦਾ, "ਭੈਣ ਜੀ, ਤਵੇ ਜਿੱਡੀ ਰੋਟੀ ਤਾਂ ਤੁਸੀਂ ਬਣਾਉਂਦੇ ਆ।" ਕਹਿੰਦਾ, ਬੰਦਾ ਤਾਂ ਇੱਕ ਖਾ ਕੇ ਰੱਜ, ਦੇਖ ਕੇ ਡਰ ਜਾਂਦਾ। ਕਹਿੰਦਾ, ਜਿੱਦਾਂ ਹਲਵਾ ਉਹਦੀ ਹੁੰਦੀ ਆ ਢਾਬਿਆਂ ਵਾਲਿਆਂ ਦੀ।
ਵੱਡੀ। ਆਹ ਹਾਂਜੀ, ਲਓ ਜੀ, ਸਾਰੇ ਜਣੇ ਖਾ ਕੇ ਹੋ ਗਏ ਵਿਹਲੇ ਤੇ ਹੁਣ ਵਾਰੀ ਆ ਗਈ ਆ ਮੇਰੀ ਤੇ ਮਨਪ੍ਰੀਤ ਦੀ।
ਤੁਹਾਡੀ ਰੋਟੀ ਪੱਕ ਗਈ ਆ, ਮੈਂ ਲੱਗੀ ਆਪਣੀ ਬਣਾਉਣ।
ਬਸ ਆਪਣੀ ਪਕਾ ਲਾ ਤੇ ਫਿਰ ਆਪਾਂ ਵੀ ਖਾ ਕੇ ਤੇ ਹੋਈਏ ਵਿਹਲੇ। ਚਲੋ ਆ ਜਾਓ। ਲਓ ਜੀ, ਹੁਣ ਆ ਗਈ ਸਾਡੀ ਵਾਰੀ। ਇਹ ਆ ਗਈਆਂ ਮੇਰੀਆਂ।
ਦੇਖੋ ਜੀ।
ਇਹ ਆ ਗਈਆਂ ਮਨਪ੍ਰੀਤ ਦੀਆਂ ਦਹੀਂ ਵਾਲੀਆਂ। ਬਾਕੀ ਗਰਮਾ ਗਰਮ ਆਉਣਗੀਆਂ ਅੰਦਰੋਂ, ਹਨਾ। ਚਲੋ।
ਮੈਂ ਰਾੜ ਕੇ ਦਿੰਦੀ।
ਰਾੜ ਕੇ ਦੇਣਗੇ ਤੈਨੂੰ। ਮੈਂ ਠੰਡੀ ਖਾਣੀ, ਮੈਨੂੰ ਠੰਡੀ ਸਵਾਦ ਲੱਗਦੀ ਆ। ਚਲੋ ਠੀਕ ਆ ਜੀ, ਆਪਾਂ ਖਾਣੀ ਚਾਹ ਨਾਲ। ਚਲੋ ਮਿਲਦੇ ਆ ਨਾਸ਼ਤਾ ਕਰਕੇ ਹੁਣ ਦੁਪਹਿਰ ਵਾਲਾ। 4:30 ਹੋ ਗਏ ਤੇ ਮੀਂਹ ਗਿਆ ਹਟ। ਹਾਂਜੀ, ਚੱਲਾਂ ਮੈਂ ਦੁਕਾਨੇ ਹੈ ਤੇ ਮੈਂ ਆਉਣਾ 6 ਕੁ ਵਜੇ, ਦੁਕਾਨ ਵਧਾ ਕੇ ਆ ਜਾਣਾ ਅੱਜ ਨਾਲ ਹੀ, ਠੀਕ ਆ? ਤੇ ਹਾਂ, ਕਰੂੰਗਾ ਆਉਣ ਲੱਗੇ ਫੋਨ, ਤੇ ਜੋ ਵੀ ਲਿਆਉਣਾ ਹੈ ਦੱਸ ਦਿਓ ਤੇ ਮੈਂ ਆਉਣ ਲੱਗੇ ਲੈ ਆਊਂਗਾ ਜੀ। 6:30 ਹੋ ਗਏ, ਆਪਾਂ ਆਏ ਘਰੇ। ਹਾਂਜੀ, ਕਿੱਦਾਂ ਜੀ? ਲੈ ਆਇਆ ਸਮਾਨ ਮੈਂ, ਹੈਂ, ਤੇ ਮੈਂ ਬਣਾਉਣਾ ਆ। ਅੱਜ ਅਸੀਂ ਬਣਾਉਣ ਲੱਗੇ ਆ ਜੀ ਦੁੱਧ ਕੇਸਰ ਵਾਲਾ, ਤੇ ਚਲੋ ਬਣਾ ਕੇ ਤੇ ਫਿਰ ਦਿਖਾਵਾਂਗੇ ਤੁਹਾਨੂੰ ਜੀ। ਮੋਟੀ, ਕਿੱਦਾਂ, ਪੀਣਾ ਦੁੱਧ?
ਹੈਂ, ਕੇਸਰ ਵਾਲਾ ਜਿਹੜਾ ਉਹ ਮਿਲਦਾ ਹੁੰਦਾ ਲੰਗਰ ਤੇ ਬਾਬਾ ਜੀ ਦੇ। ਹਾਂ, ਮੈਂ ਲੱਗਾ ਬਣਾਉਣ। ਲਓ ਜੀ, ਆਪਾਂ ਬਣਾਉਂਦੇ ਆ ਜੀ। ਹੈਂ, ਕੇਸਰ ਥੋੜਾ ਹੀ ਪਾਉਣਾ, ਕੇਸਰ ਜ਼ਿਆਦਾ ਥੋੜਾ ਪਾਈਦਾ ਹੁੰਦਾ। ਕੋਈ ਨਹੀਂ। ਲਓ ਜੀ, ਦੁੱਧ ਰੱਖਤਾ। ਕੋਈ ਨਹੀਂ, ਲੱਭਦਾ ਮੈਂ, ਜੋ ਲੋੜ ਪਈ ਦੱਸਦਾ। ਨਾਲ ਆਪਾਂ ਪਾਣੀ ਆ ਜੀ ਵਿੱਚ ਛੁਹਾਰੇ, ਬਦਾਮ, ਕਾਜੂ ਤੇ ਨਾਲ ਕੇਸਰ। ਇੱਥੇ ਪਈ ਆ ਸ਼ੀਸ਼ੀ, ਕੱਢ ਦਿਓ। ਚਲੋ ਬਣਾ ਕੇ ਫਿਰ ਦਿਖਾਉਂਦੇ ਆ ਜੀ। ਦੁੱਧ ਰੱਖ ਦਿੱਤਾ ਆਪਾਂ ਕਾੜਨ ਵਾਸਤੇ। ਇੱਧਰ ਦੇਖੋ ਜੀ, ਕਾਜੂ ਬਦਾਮ ਸਾਰੇ ਪਾਵਾਂਗੇ ਵਿੱਚ ਨਾਲ। ਤੇ ਆਹ ਕੇਸਰ ਦੀ ਡੱਬੀ ਹੈ ਜੀ, ਅਫਗਾਨੀ ਕੇਸਰ ਅਸੀਂ ਮੰਗਾਇਆ ਸੀਗਾ। ਤੇ ਚਲੋ ਬਣਾ ਕੇ ਫਿਰ ਦਿਖਾਉਂਦੇ ਆ ਤੁਹਾਨੂੰ, ਕਿਉਂਕਿ ਇਹਨੂੰ ਲਗਾਤਾਰ ਹਿਲਾਉਣਾ ਪੈਣਾ, ਗਾੜ੍ਹਾ ਕਰਨਾ ਪੈਣਾ। ਲਓ ਜੀ, ਦੁੱਧ ਆ ਗਿਆ ਜੀ, ਦੁੱਧ ਪੀਓ। ਦੇਖੋ ਜੀ, ਪਲਕ ਨੂੰ ਆਪਾਂ ਉਧਰ ਦੇ ਆਏ ਆ।
ਕੇਸਰ ਵਾਲਾ ਦੁੱਧ।
ਉਹਨੇ ਪੁਣ ਕੇ ਪੀਣਾ ਸੀ, ਉਹਨੇ ਖਾਣਾ ਨਹੀਂ ਸੀ ਕੁਝ ਵੀ। ਮੇਰਾ ਰਸੋਈ 'ਚ ਪਿਆ ਆ, ਮੈਂ ਆਪਣਾ ਵੀ ਲੈ ਕੇ ਆਨਾ। ਤੇ ਤੁਸੀਂ ਸਾਰੇ ਜਣੇ ਪੀ ਕੇ ਦੱਸੋ, ਰਿਵਿਊ ਦਿਓ ਕਿੱਦਾਂ ਦਾ ਬਣਿਆ ਆ। ਤੇ ਮੈਂ ਆਪਣਾ ਵੀ ਲੈ ਕੇ ਆਇਆ। ਸਾਡਾ ਨਾ ਕੱਪ 6 ਸੀਗੇ, 6 ਕੱਪ ਟੁੱਟ ਗਏ, ਮੈਨੂੰ ਇਹਦੇ ਵਿੱਚ ਪਾਉਣਾ ਪੈਣਾ ਆਪਣੇ ਲਈ, ਕਿਉਂਕਿ ਸਾਡਾ ਕੱਪ ਟੁੱਟ ਗਿਆ ਆ, ਮੇਰੇ ਵਾਸਤੇ ਪਿਆ ਆ। ਚਲੋ ਬਾਕੀ ਅੰਦਰ ਜਾ ਕੇ ਦੇਖਦੇ ਆ ਰਿਵਿਊ ਕਿੱਦਾਂ ਦਾ ਬਣਿਆ ਆ। ਆਪਾਂ ਵੀ ਲੈ ਆਏ ਆ। ਹਾਂਜੀ, ਕਿੱਦਾਂ ਦਾ ਬਣਿਆ ਜੀ?
ਬਹੁਤ ਸਵਾਦ।
ਹਾਂ ਬਾਈ, ਖਾਧਾ ਪੀਤਾ? ਚਲੋ ਪੱਲੂ ਨੂੰ ਪੁੱਛ ਕੇ ਆਨੇ ਆ।
ਪੱਲੂ ਨੂੰ ਪੁਣ ਕੇ ਦਿੱਤਾ, ਪੱਲੂ ਦਾ।
ਪੱਲੂ ਨੂੰ ਆ ਡਰਾਈ ਫਰੂਟ ਖਾਣਾ ਨਹੀਂ ਨਾ ਉਹਨੇ। ਹਾਂਜੀ, ਕਿੱਦਾਂ ਦਾ ਬਣਿਆ? ਪੀ ਕੇ ਦੇਖ ਇੱਕ ਘੁੱਟ। ਉਧਰ ਸਾਰਿਆਂ ਨੂੰ ਬਹੁਤ ਸਵਾਦ ਲੱਗਾ ਆ। ਨਹੀਂ ਲੱਗਾ ਸਵਾਦ? ਚਲੋ, ਉਹਨੂੰ ਨਹੀਂ ਲੱਗਾ ਸਵਾਦ ਬਈ। ਉਹਦਾ ਕੋਈ ਰਿਸਪੌਂਸ ਨਹੀਂ ਆਇਆ, ਉਹਦਾ ਕੋਈ ਰਿਸਪੌਂਸ ਨਹੀਂ ਆਇਆ। ਪੀ ਕੇ ਮੂੰਹ ਐ ਕੀਤਾ ਬਸ ਉਹਨੇ। ਚਲੋ ਠੀਕ ਆ ਜੀ, ਆਪਾਂ ਪੀਂਦੇ ਆ ਜੀ। ਤੇ ਕਰੋ ਤੁਸੀਂ ਬਲੌਗ the and ਇੱਥੇ ਹੀ ਨਾਲ ਹੀ ਅੱਜ।
ਹਾਂ।
ਕਰੋ ਬਲੌਗ the and, ਮੂੰਹ ਸੜ ਗਿਆ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਆ ਜਾਓ ਇੱਥੇ ਦੁੱਧ ਪੀਣਾ।
ਹਾਂ, ਚਲੋ ਮਿਲਦੇ ਆ ਕੱਲ ਇੱਕ ਤੁਹਾਨੂੰ ਨਵੇਂ ਵਲੌਗ 'ਚ।
ਡਰਾਈ ਫਰੂਟ ਵਾਲਾ। ਚਲੋ ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.